ਮਾਤਾ ਜੀ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਂ ਗੁਰਦੀਪ ਕੌਰ ਹੈ, ਮੈਂ ਮੁਕਤਸਰ ਸਾਹਿਬ ਦੇ ਰਹਿਣ ਵਾਲੀ ਹਾਂ।
ਜੀ।
ਬੋਰ ਰੋਡ ਤੇ ਮੇਰਾ ਘਰ ਆ।
ਜੀ ਮਾਤਾ ਜੀ, ਕਿੰਨੀ ਏਜ ਆ ਮਾਤਾ ਜੀ ਤੁਹਾਡੀ?
ਹੈਂ, ਮੇਰੀ ਉਮਰ ਆ 80 85 ਸਾਲ ਦਾ।
ਜੀ ਮਾਤਾ ਜੀ, ਕੀ ਕਾਰਨ ਆ ਜੋ ਤੁਸੀਂ ਅੱਜ ਕੈਮਰੇ ਦੇ ਸਾਹਮਣੇ ਆਏ ਹੋ?
ਮੇਰੀ ਕਿਤੇ ਸੁਣਵਾਈ ਨਹੀਂ ਹੁੰਦੀ, ਮੇਰੀ ਜਾਇਦਾਦ ਨੱਪਦਾ ਕੋਈ, ਮੇਰੀ ਕਿਤੇ ਸੁਣਵਾਈ ਨਹੀਂ ਹੁੰਦੀ। ਚੰਡੀਗੜ੍ਹ।
ਕਿੰਨੇ ਟਾਈਮ ਤੋਂ ਕਿੱਥੇ ਕਿੱਥੇ ਦਰਖਾਸਤਾਂ ਦੇ ਚੁੱਕੇ ਹੋ?
5 ਮਹੀਨੇ ਹੋ ਗਏ।
ਜੀ।
5 ਮਹੀਨੇ ਹੋ ਗਏ। ਚੰਡੀਗੜ੍ਹ ਅਸੀਂ ਦਰਖਾਸਤਾਂ ਦਿੱਤੀਆਂ, DSP ਦੇ ਅਸੀਂ ਗਏ ਹਾਂ, ਸਿਟੀ ਥਾਣੇ ਅਸੀਂ ਗਏ ਹਾਂ।
ਜੀ।
ਉਹ ਜਿਹੜਾ ਬਾਈਪਾਸ ਤੇ ਆ, ਉੱਥੇ ਅਸੀਂ ਗਏ ਹਾਂ ਡਿਪਟੀ ਸਾਹਿਬ ਦੇ।
ਜੀ। ਜੀ।
ਜੇ ਕੋਈ ਕਿਸੇ ਤਰ੍ਹਾਂ ਦੀ ਸਾਡੀ ਕੋਈ ਗੱਲ ਹੀ ਨਹੀਂ ਸੁਣਦਾ। ਤਹਿਸੀਲਦਾਰ ਦੇ ਅਸੀਂ ਦਰਖਾਸਤਾਂ ਦਿੱਤੀਆਂ।
ਜੀ।
ਲੀਡਰਾਂ ਨੂੰ ਅਸੀਂ ਦਰਖਾਸਤਾਂ ਦਿੱਤੀਆਂ।
ਜੀ, ਕਿਹਨਾਂ ਦੇ ਲੀਡਰਾਂ ਨੂੰ ਹੁਣ ਤੱਕ ਦਰਖਾਸਤਾਂ ਦੇ ਚੁੱਕੇ ਹੋ ਤੁਸੀਂ?
ਉਹਦੇ ਕਾਕੇ ਦੇ।
ਅੱਛਾ ਜੀ।
ਕਾਕਾ ਹੈ, ਉਹਦੇ ਤੀਕਰ ਵੀ ਅਸੀਂ ਗਏ ਹਾਂ।
ਜੀ। ਜੀ।
ਕਿਤੇ ਇੰਨੇ ਪਰੇਸ਼ਾਨ ਆ ਨਾ, ਕੋਈ ਹਿਸਾਬ ਹੀ ਕਿਤਾਬ ਨਹੀਂ।
ਜੀ।
ਦਿਮਾਗ ਚੱਕਣ ਵਾਲਾ ਹੋਇਆ ਪਿਆ ਮੇਰਾ ਤਾਂ।
ਜੀ।
ਮੈਂ ਤਾਂ ਅੱਜ ਐਂ ਲੱਗੀ ਜਾਂਦਾ ਵੀ ਸਾਰੀ ਦੁਨੀਆ ਤੇ ਹੈ ਹੀ ਨਹੀਂ ਗਾ ਕੋਈ ਸਾਡੇ ਸੁਣਵਾਈ ਕਰਨ ਵਾਲਾ, ਕਿਸੇ ਨੇ ਕਰਨੀ ਨਹੀਂ ਸੁਣਵਾਈ, ਅਸੀਂ ਐਂ ਹੀ ਮਰ ਜਾਂਗੇ।
ਜੀ।
ਪਰ ਜੇ ਮੇਰੀ ਮੌਤ ਹੋ ਜੇ ਨਾ, ਤੇ ਇਹਨਾਂ ਦੇ ਸਿਰ ਲੱਗੇ ਸਾਰਿਆਂ ਦੇ।
ਜੀ। ਜੀ।
ਇਹਨਾਂ ਨੂੰ ਖਿੱਚਿਆ ਜਾਵੇ। ਜਿੱਥੇ ਜਿੱਥੇ ਮੈਂ ਬਜ਼ੁਰਗ, ਮੈਂ ਇੱਕ ਅੱਖ ਦੀ ਨਿਗਾਹ ਤੇ ਅੱਖ ਦੀ ਨਹੀਂ, ਮੇਰੀ ਧੀ ਫੜ ਫੜ ਕੇ ਮੈਨੂੰ ਲੈ ਕੇ ਜਾਂਦੀ ਸੀ।
ਜੀ।
ਤੀਜੀ ਤੀਜੀ ਮੰਜ਼ਿਲ ਤੇ ਅਸੀਂ ਗਈਆਂ, ਮੇਰੀ ਧੀ ਮਸਾਂ ਵਿਚਾਰੀ ਫੜ ਫੜ ਕੇ ਲਗਾਈ ਆ। ਉਹ ਵੀ ਵਿਚਾਰੀ ਬਿਮਾਰ ਆ, ਉਹ ਕੈਂਸਰ ਦੀ ਮਰੀਜ਼ ਆ।
ਜੀ।
ਪੁੱਤ ਵੀ ਮੇਰਾ ਮਰੀਜ਼ ਆ।
ਜੀ।
ਅਜੇ ਤਾਂ ਕੋਈ ਥਾਂ ਨਹੀਂ ਛੱਡਾ ਡਾਕਟਰਾਂ ਕੋਲੇ ਜਾਣ ਦਾ।
ਜੀ।
ਤੇ ਸਾਨੂੰ ਤਾਂ ਕੋਈ ਵੀ ਦੁਨੀਆ ਤੇ ਅਸੀਂ ਜਿੱਥੇ ਜਾਂਦੇ ਨਾ, ਸਾਨੂੰ ਕਹਿੰਦੇ ਆ ਜੀਆਂ ਤਾਂ ਕਾਗਜ਼ ਸਾਡੇ ਬਥੇਰੇ ਸਾਡੇ ਸਾਹਮਣੇ ਪਾੜ ਕੇ ਸੱਟ ਸਿਟੀ ਵਾਲਿਆਂ ਨੇ।
ਜੀ।
ਇਹ ਜਿਹੀਆਂ ਚੰਡੀਗੜ੍ਹ ਦੇ ਬਥੇਰੇ ਸਾਡੇ ਕੋਲ ਕਾਗਜ਼ ਹੁੰਦੇ, ਚੱਕੋ ਪਰੇ, ਅਸੀਂ ਨਹੀਂ ਕਿਸੇ ਦੀ ਸੁਣਦੇ ਹੁੰਦੇ।
ਜੀ।
ਚਾਹੇ ਤੁਸੀਂ ਝੂਠੇ ਆ ਸਾਰੀਆਂ ਗੱਲਾਂ ਤੋਂ।
ਜੀ। ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਨੂੰ ਪਤਾ ਨਹੀਂ।
ਹਾਂਜੀ ਮਾਤਾ ਜੀ।
ਕਿ ਮੇਰੀ 2 ਕਿੱਲੇ ਪੈਲੀ ਆ ਮੇਰੇ ਕੋਲੇ।
ਜੀ।
ਇਹ ਇੱਕ ਤੇ ਮੋਟਰ ਲੱਗੀ ਹੋਈ ਆ ਇੱਕ ਪਾਸੇ।
ਜੀ। ਜੀ।
ਜੀ, ਮੇਰੀ ਕੋਈ ਸੁਣਵਾਈ ਨਹੀਂ ਕਰਦਾ, ਮੇਰੇ ਉਹ ਕਬਜ਼ਾ ਕਰਦੇ ਮੇਰੀ ਜਾਇਦਾਦ ਤੇ।
ਜੀ।
ਉਹਦੇ ਨਾਂ ਰਜਿਸਟਰੀ ਮੇਰੇ ਨਾਂ ਹੈ।
ਜੀ।
ਕੋਈ ਵੀ ਵੇਖ ਸਕਦਾ, ਰਜਿਸਟਰੀ ਮੇਰੇ ਨਾਂ। ਕੋਈ ਕਹਿੰਦੇ ਅਸੀਂ ਤਾਂ ਰਜਿਸਟਰੀਆਂ ਜਿਹੀਆਂ ਵੀ ਹੁੰਦੀਆਂ ਤੇ ਜਾਣਦੇ ਨਹੀਂ ਰਜਿਸਟਰੀਆਂ ਕੀ ਕੀ ਰਜਿਸਟਰੀਆਂ ਹੁੰਦੀਆਂ।
ਜੀ।
ਅਸੀਂ ਤਾਂ ਪਰੇਸ਼ਾਨ ਮੈਂ ਬਹੁਤ ਹਾਂ।
ਜੀ।
ਅਸੀਂ ਤਾਂ ਥਾਂ ਥਾਂ ਤੇ ਦਫ਼ਤਰਾਂ 'ਚ, ਮੈਂ ਤਾਂ ਅਨਪੜ੍ਹ ਬੁੜੀ ਹਾਂ, ਮੈਨੂੰ ਇਹ ਨਹੀਂ ਪਤਾ ਵੀ ਕਿਹੜਾ ਦਫ਼ਤਰ ਆ। ਮੈਂ ਕਹਿੰਦੀ ਹਾਂ ਪਤਾ ਨਹੀਂ ਤਿੰਨ ਤਿੰਨ ਮੰਜ਼ਿਲਾਂ ਤੇ ਮੈਨੂੰ ਤਾਂ ਜਵਾਕਾਂ ਖਿੱਚ ਕੇ ਚੜ੍ਹਾ ਕੇ ਲਗਾਏ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਤਹਿਸੀਲਦਾਰ ਤੀਕਰ ਅਸੀਂ ਦਰਖਾਸਤਾਂ ਦਿੱਤੀਆਂ, ਜਿਹੜੇ ਜਿਹੜੇ ਕੋਈ ਅਫਸਰ, ਪੁਲਿਸ ਅਫਸਰ ਆ, ਉਹਨਾਂ ਦੇ ਅਸੀਂ ਪੇਸ਼ ਹੋਏ ਹਾਂ, ਸਾਨੂੰ ਕੋਈ ਨਿਆਂ ਨਹੀਂ ਦਿੰਦਾ।
ਜੀ।
ਸਾਨੂੰ ਤਾਂ ਐਂ ਹੋਇਆ ਪਿਆ ਇੱਥੇ ਦੁਨੀਆ ਤੇ ਹੈ ਹੀ ਕੋਈ ਨਹੀਂ ਗਾ ਸਾਡਾ ਨਿਆਂ ਕਰਨ ਵਾਲਾ। ਮੈਂ ਤਾਂ ਹੀ ਮਰ ਮਰ ਜਾਵਾਂਗੇ।
ਜਿਹੜਾ ਮਾਤਾ ਜੀ ਇੱਕ ਝੋਨੇ ਦੀ ਤੁਸੀਂ ਗੱਲ ਕਰ ਰਹੇ ਸੀ ਕਿ ਤੁਹਾਡਾ ਝੋਨਾ ਵੱਢਿਆ ਗਿਆ।
ਹਾਂ, ਝੋਨਾ ਉਹ 'ਚ 2 ਕਿੱਲਾ ਝੋਨਾ ਲੱਗਾ ਸੀ, ਪੰਜ ਦਾ ਜਾਲ ਲੱਗਾ ਤੇ ਪੰਜ ਦੀ ਮੋਟਰ ਆ ਵਿੱਚ।
ਜੀ।
ਤੇ ਉਹਨਾਂ ਨੂੰ ਇਹ ਬੰਦਿਆਂ ਨੇ ਜਿਨ੍ਹਾਂ ਨੇ ਰਜਿਸਟਰੀ ਕਰਾਈ ਕੁੜੀ ਤੋਂ, ਉਹਨਾਂ ਨੇ ਉਹਨੂੰ ਪਹਿਲਾਂ ਹੀ ਭਜਾਤਾ।
ਜੀ।
ਸਾਨੂੰ ਤਾਂ ਪਤਾ ਵੀ ਨਹੀਂ ਸੀ ਇਹ ਗੱਲ ਦਾ ਵੀ ਉਹਨਾਂ ਨੇ ਖਰੀਦੀ ਜਾਂ ਵੇਚਦੀ, ਕੀ ਕਰਦੇ, ਸਾਨੂੰ ਕੋਈ ਪਤਾ ਨਹੀਂ। ਪਹਿਲਾਂ ਉਹਨੂੰ ਭਜਾਤਾ ਉਹਨਾਂ ਨੇ। ਤੇ ਅਸੀਂ ਗਏ ਆ ਤੇ ਅਸੀਂ ਆ ਕੇ ਵੇਖਿਆ ਵੀ ਉਹ ਕਿੱਧਰ ਆਏ ਨਹੀਂ ਗੇ। ਤੇ ਮੋਟਰ ਦਾ ਸੀ ਉਹ ਜਿੰਦਾ ਸੱਟਾ ਖੁੱਲ੍ਹਾ ਪਿਆ ਸੀ, ਅਸੀਂ ਆਪਦਾ ਜਿੰਦਾ ਜਾ ਕੇ ਲਾ ਲਿਆ। ਝੋਨਾ ਚੰਗਾ ਭਲਾ ਖੜਾ ਸੀ, ਮੋਟਰ ਚੱਲੀ ਜਾਂਦੀ ਸੀਗੀ। ਉਹ ਸਾਡੇ ਕੋਲ ਹੈਗੇ ਆ ਸਾਰੇ ਸਬੂਤ। ਤੇ ਉਹਨਾਂ ਨੇ ਉਹ ਭਜਾਤਾ। ਜਦ ਦੋ ਚਾਰ ਵਾਰੀ ਅਸੀਂ ਗਏ, ਝੋਨਾ ਪੱਕਿਆ ਪਿਆ ਸੀ, ਐਨ ਵਧੀਆ ਹੋਇਆ ਪਿਆ ਸੀ। ਉਹਨਾਂ ਨੇ ਵੱਢ ਲਿਆ, ਵੱਢ ਕੇ ਝੋਨਾ ਤੇ ਲੈ ਗਏ ਤੇ ਵਿੱਚ ਉਹਨਾਂ ਨੇ 4 ਕਨਾਲ ਚ ਮੱਕੀ ਬੀਜਤੀ। ਉਹ ਵਾਹੀ ਪਈ, ਜਦ ਵੇਖਿਆ ਆਰਜੀ ਕੀਤੀ ਵੀ ਸਾਨੂੰ ਨਹੀਂ ਪਤਾ ਵੀ ਚੇਰ ਚ ਕੀ ਬੀਜਿਆ। ਤੇ ਥੋੜ੍ਹਿਆਂ ਦਿਨਾਂ 'ਚ ਅਸੀਂ ਫੇਰ ਗਏ ਤੇ ਉਹਨਾਂ ਨੇ ਆਪਦੇ ਪਾਸੇ ਸਾਡੀ ਮੋਟਰ ਨੂੰ ਜਿੰਦਰਾ ਉਵੇਂ ਲੱਗਾ, ਆਪਦੇ ਪਾਸੇ ਐਡਾ ਮੋਘਾ ਕਰਕੇ ਨਾ ਤੇ ਆਪਦੀ ਮੋਟਰ ਦਾ ਪਾਣੀ ਵੀ ਛੱਡਤਾ ਉਹਦੇ ਵਿੱਚ ਹੀ ਖਾਲਾ ਪਾ ਕੇ ਉਹਦੇ ਵਿੱਚ ਜੋ ਉੱਥੇ। ਤੇ ਹੁਣ ਜਾ ਕੇ ਜਿੱਥੇ ਵੀ ਜਾਂਦੇ ਆ, ਅਗਲੇ ਕਹਿੰਦੇ ਉਹਨਾਂ ਦਾ ਕਬਜ਼ਾ, ਉਹਨਾਂ ਦਾ ਕਬਜ਼ਾ ਕਰ ਲਿਆ। ਪੁਲਿਸ ਵਾਲੇ ਕਹਿੰਦੇ ਕਬਜ਼ਾ ਕਰ ਲਿਆ, ਉਹਨਾਂ ਤਾਂ ਮੱਕੀ ਬੀਜੀ ਆ, ਉਹ ਕਹਿੰਦੇ ਸਾਡੀ। ਜਦੋਂ ਰਜਿਸਟਰੀ 'ਚ ਜੇ ਉਹਨਾਂ ਦਾ ਕਬਜ਼ਾ ਸੀ ਤਾਂ ਉਹਨਾਂ ਰਜਿਸਟਰੀ 'ਚ ਕਿਉਂ ਨਹੀਂ ਲਿਖਾਇਆ ਆਪਦੀ 'ਚ? ਤੇ ਰਜਿਸਟਰੀ 'ਚ ਤਾਂ ਕੁਛ ਵੀ ਨਹੀਂ ਲਿਖਿਆ, ਬਸ ਜਿਵੇਂ ਉਹ ਕੁੜੀ ਸਾਡੀ ਸੀਗੀ ਉਹ ਉਹਦੀ,
ਅੱਛਾ ਜੀ।
ਉਹ ਉਵੇਂ ਉਹ ਹਿੱਸੇਦਾਰ ਬਣੇ ਆ। ਕੋਈ ਉਹ ਕਬਜ਼ਾ ਨਹੀਂ ਉਹ 'ਚ ਲਿਖਿਆ, ਕੁਛ ਨਹੀਂ ਲਿਖਿਆ ਵੀ ਉਹਨੇ ਕਬਜ਼ਾ ਦੇ ਤਾ, ਇੱਥੋਂ ਦੇ ਤਾ, ਉੱਥੋਂ ਦੇ ਤਾ, ਨਾ ਕੋਈ ਕਬਜ਼ਾ ਨਹੀਂ। ਤੇ ਮੇਰੇ ਤਾਂ ਸਾਰੇ ਸਾਈਡਾਂ ਪਾ ਕੇ ਜਿਹੜੀ ਰਜਿਸਟਰੀ ਮੇਰੇ ਨਾਲ ਸਾਈਡਾਂ ਪਾ ਕੇ ਮੋਟਰ ਦਾ ਵਿੱਚ ਆ ਸਾਰਾ ਕੁਛ, ਉਹ ਮੇਰੇ ਨਾਲ ਰਜਿਸਟਰੀ ਆ ਤੇ ਉਹ ਕੋਈ ਚਲਾ ਕੇ ਮਾਰਦੇ ਜਿਹਦੇ ਕੋਲ ਅਸੀਂ ਕਾਗਜ਼ ਲੈ ਕੇ। ਇਹ ਜਿਹੀਆਂ ਰਜਿਸਟਰੀਆਂ ਤਾਂ ਅਸੀਂ 20 ਵੇਖੀਆਂ, ਇਹ ਕਿਹੜੀ ਰਜਿਸਟਰੀ? ਤੁਸੀਂ ਝੂਠੇ ਤੇ ਉਹ ਸੱਚੀ ਹੈ। ਸਾਨੂੰ ਸਿਟੀ ਵਾਲੇ ਵੀ ਕਹਿੰਦੇ ਝੂਠੇ ਆ। ਜੇ ਮੈਂ ਕਿਸੇ ਬੰਦੇ ਨੂੰ ਲੈ ਕੇ ਗਈ ਸੀ, ਕਹਿੰਦੇ ਇਹ ਤਾਂ ਝੂਠੇ, ਤੁਹਾਨੂੰ ਨਹੀਂ ਪਤਾ, ਇਹ ਝੂਠੇ ਉਹ ਸੱਚੀ ਹੈ, ਤੁਸੀਂ ਇਹਨਾਂ ਦੇ ਨਾਲ ਕਾਹਤੋਂ ਤੁਰੇ ਫਿਰਦੇ ਆ? ਜਿਹੜਾ ਮੇਰਾ 2 ਕਿੱਲਿਆਂ 'ਚ ਝੋਨਾ ਵੱਢ ਕੇ ਲੈ ਗਏ ਜਿਹੜੇ ਦੋਸ਼ੀ, ਉਹਨਾਂ ਦਾ ਉਹ ਮੇਰੇ ਝੋਨੇ ਦੀ ਫਸਲ ਦਵਾਉਣ, ਉਹਨਾਂ ਤੇ ਪਰਚਾ ਕੱਟਣ, ਉਹਨਾਂ ਨੂੰ ਅੰਦਰ ਕਰਨ, ਮੇਰੀ ਵਾਪਸ ਦਵਾਉਣ ਫਸਲ। ਮੈਂ ਕੀ ਖਾਊਂਗੀ? ਬੁੱਢੀ ਹਾਂ ਮੈਂ, ਕਿੱਥੋਂ ਖਾਵਾਂ? ਮੇਰੇ ਕੋਲ ਤਾਂ ਕੋਈ ਹੋਰ, ਸਾਡੇ ਕੋਲ ਤਾਂ ਕੋਈ ਸਾਧਨ ਹੀ ਨਹੀਂ ਕਮਾਈ ਦਾ। ਅਸੀਂ ਤਿੰਨ ਜਾਣੇ, ਮਰੀਜ਼ ਆ ਮੇਰੀ ਧੀ, ਅਸੀਂ ਕਿੱਥੋਂ ਲਿਆਵਾਂਗੇ ਰੋਟੀ ਪਾਣੀ ਦਾ? ਸਾਨੂੰ ਤਾਂ ਰੋਟੀ ਪਾਣੀ ਦਾ ਫਿਕਰ ਲੱਗਾ ਪਿਆ ਵੀ ਅਸੀਂ ਕਿੱਥੋਂ ਖਾਵਾਂਗੇ।
ਤੁਹਾਡਾ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਗੁਰਪਾਲ ਸਿੰਘ ਹੈ, ਮੈਂ ਮੁਕਤਸਰ ਦਾ ਰਹਿਣ ਵਾਲਾ।
ਸਰ, ਤੁਸੀਂ ਅੱਜ ਕੈਮਰੇ ਸਾਹਮਣੇ ਆਏ ਹੋ, ਕੀ ਕਾਰਨ ਹੈ ਜੋ ਤੁਸੀਂ ਅੱਜ?
ਸਰ, ਸਾਡੀ 2 ਕਿੱਲੇ ਜ਼ਮੀਨ ਹੈ ਜੀ।
ਜੀ।
2 ਕਿੱਲੇ ਜ਼ਮੀਨ ਸਾਡੀ, ਅਸੀਂ ਮਤਲਬ ਖੇਤੀ ਦਾ ਕੰਮ ਕਰਾਉਂਦੇ ਸੀ, ਠੇਕੇ 'ਤੇ ਦਿੰਦੇ ਹੁੰਦੇ ਸੀ ਜ਼ਮੀਨ ਜੀ।
ਜੀ।
ਅਸੀਂ ਪਿਛਲੇ ਇਸੇ ਸਾਲ ਵੀ ਅਸੀਂ ਠੇਕੇ ਤੇ ਦਿੱਤੀ ਹੋਈ ਸੀ ਜੀ ਜ਼ਮੀਨ।
ਜੀ।
ਸਾਡੀ ਇੱਕ ਸਿਸਟਰ ਹੈਗੀ ਜੀ, ਮਤਲਬ ਵਿਆਹੀ ਹੋਈ ਹੈ, ਗੁਰਕਨਾਮ ਦੀ ਰਜਿਸਟਰੀ ਕਰਾਤੀ ਜੀ ਸਾਂਝੇ ਖਾਤੇ ਵਿੱਚੋਂ ਕਿਸੇ ਨੂੰ। ਤੇ ਉਹ ਬੰਦਿਆਂ ਨੂੰ ਮਤਲਬ ਉਹ ਸਾਡੇ ਝੋਨੇ ਲੱਗੇ ਨੂੰ, ਉਹ ਜਿਨ੍ਹਾਂ ਨੇ ਰਜਿਸਟਰੀ ਕਰਵਾਈ ਹੈ ਨਾ ਜੀ, ਉਹ ਸਾਡੇ 2 ਕਿੱਲਿਆਂ ਦੀ ਝੋਨੇ ਦੀ ਜਿਹੜੀ ਫਸਲ ਆ ਨਾ ਜੀ, ਉਹ ਚੋਰੀ ਕਰਕੇ ਲੈ ਗਏ ਜੀ। ਤੇ ਜਿੱਥੇ ਮੇਰੀ ਮਾਤਾ ਦੇ ਨਾਂ ਜ਼ਮੀਨ ਸੀਗੀ, ਰਜਿਸਟਰੀ ਸੀਗੀ, ਜਿੱਥੇ ਸਾਡੇ ਬਾਪੂ ਦੇ ਨਾਂ ਤੇ ਮੋਟਰ ਕਨੈਕਸ਼ਨ ਲੱਗਿਆ ਹੋਇਆ ਸੀਗਾ, ਉਹ ਜਗ੍ਹਾ ਤੇ ਜੀ ਤਾਰ ਲਾ ਕੇ ਉਹਨਾਂ ਨੇ ਉਹਨੂੰ ਵਾਹ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜੀ।
ਜੀ। ਜੀ।
ਤੇ ਅਸੀਂ ਇਸ ਸਾਨੂੰ ਖਤਰਾ ਸੀ ਉਹ ਸਾਡੀ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਕਰਨਗੇ। ਉਹ ਪ੍ਰਸ਼ਾਸਨ ਦੇ ਜੀ ਉੱਧਰੋਂ ਉਹ ਹਾਈ ਕੋਰਟ ਦਾ ਆਰਡਰ ਜੀ ਡਿਪਟੀ ਸਾਹਿਬ ਕੋਲੇ ਆਇਆ ਸੀ ਜੀ। ਅਸੀਂ ਉੱਥੇ ਜਾ ਕੇ ਆਪਦੇ ਉਹਨਾਂ ਦੇ ਡਿਪਟੀ ਸਾਹਿਬ ਦੇ ਰੀਡਰ ਕੋਲ ਬਿਆਨ ਵੀ ਦਰਜ ਕਰਵਾ ਕੇ ਗਏ ਹਾਂ। ਉਹਨਾਂ ਨੇ ਸਾਨੂੰ ਉਦੋਂ ਆਸ਼ਵਾਸਨ ਵੀ ਦਿੱਤਾ ਸੀ ਵੀ ਜੇ ਕੋਈ ਤੁਹਾਡੀ ਜ਼ਮੀਨ ਜਾਂ ਜ਼ਿਆਦਾ ਧੱਕੇ ਨਾਲ ਕੋਈ ਵੜਨ ਦੀ ਕੋਸ਼ਿਸ਼ ਕਰੇ ਤਾਂ ਸਾਨੂੰ ਇਤਲਾਹ ਕਰਨੀ ਹੈ, ਅਸੀਂ ਕਾਰਵਾਈ ਕਰਾਂਗੇ। ਤੇ ਜਦੋਂ ਇਹਨਾਂ ਨੇ ਜੀ ਸਾਡੇ ਝੋਨੇ ਦੀ ਫਸਲ ਚੋਰੀ ਕਰ ਲਈ ਜੀ, ਤੇ ਅਸੀਂ ਜਾ ਕੇ ਡਿਪਟੀ ਸਾਹਿਬ ਨੂੰ ਮਿਲੇ ਆ, ਰੀਡਰ ਨੂੰ ਮਿਲੇ ਆ, ਉਹਨਾਂ ਨੇ ਕਿਹਾ ਵੀ ਇਹ ਥਾਣਾ ਸਿਟੀ ਦਾ ਮੈਟਰ ਆ, ਉੱਥੇ ਜਾਓ ਤੁਸੀਂ। ਉੱਥੇ ਜੀ ਸਾਡੀ ਉਹ ਸੁਣਵਾਈ ਕੋਈ ਉਹਨਾਂ ਨੇ ਕੀਤੀ ਨਹੀਂ ਸੀ ਪਹਿਲਾਂ ਵੀ। ਉਸ ਤੋਂ ਬਾਅਦ ਅਸੀਂ ਐਸਐਸਪੀ ਸਾਹਿਬ ਦੇ ਦਰਖਾਸਤ ਦੇਣ ਗਏ ਆ। ਉਹਨਾਂ ਦੇ ਰੀਡਰ ਨੇ ਵੀ ਸਾਡੇ ਤੋਂ ਪੁੱਛਿਆ ਵੀ ਤੁਸੀਂ ਇੱਥੇ ਕਿਉਂ ਆਏ ਆ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀ ਥਾਣਾ ਸਿਟੀ ਵਿੱਚ ਕੋਈ ਸੁਣਵਾਈ ਨਹੀਂ ਹੋਈ, ਇਸ ਲਈ ਅਸੀਂ ਐਸਐਸਪੀ ਸਾਹਿਬ ਕੋਲੇ ਦਰਖਾਸਤ ਦੇਣ ਆਏ। ਉਹਨਾਂ ਨੇ ਸਾਡੀ ਦਰਖਾਸਤ ਰੱਖ ਲਈ ਤੇ ਬਾਅਦ ਚ ਸਾਨੂੰ ਅਸੀਂ ਅਗਲੇ ਦਿਨ ਪੁੱਛਿਆ ਵੀ ਸਾਨੂੰ ਤੁਸੀਂ ਸਾਹਿਬ ਨਾਲ ਮਿਲਾਓ, ਤਾਂ ਉਹ ਕਹਿੰਦੇ ਵੀ ਤੁਹਾਡੀ ਥਾਣਾ ਸਿਟੀ ਨੂੰ ਮਾਰਕ ਕਰਤੀ। ਮੈਂ ਸਰ ਉਹਨਾਂ ਨੂੰ ਪਹਿਲਾਂ ਹੀ ਰਿਕੁਐਸਟ ਕੀਤੀ ਵੀ ਥਾਣਾ ਸਿਟੀ ਸਾਡੀ ਵੀ ਕੋਈ ਸੁਣਵਾਈ ਨਹੀਂ ਹੋਈ, ਤੁਸੀਂ ਐਸਐਸਪੀ ਸਾਹਿਬ ਦੇ ਨਾ ਧਿਆਨ 'ਚ ਲਿਆਓ ਇਹ ਮੈਟਰ, ਤੇ ਉਹਨਾਂ ਨੇ ਵੀ ਜੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਦੋਂ ਬਾਅਦ ਜੀ ਅਸੀਂ ਚੱਕਰ ਲਾ ਰਹੇ ਹਾਂ ਜੀ, ਕਦੇ ਥਾਣੇ ਆਏ, ਕਦੇ ਕਚਹਿਰੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਮਾਲ ਸਰ ਜਦੋਂ ਅਸੀਂ ਇਸ ਮੈਟਰ ਦੇ ਸੰਬੰਧ 'ਚ ਥਾਣਾ ਸਿਟੀ ਮਿਲੇ ਨਾ ਜਾ ਕੇ ਜੀ, ਮੋਤਬਰ ਬੰਦਿਆਂ ਨੂੰ ਲੈ ਕੇ ਮਿਲੇ ਆ, ਉਹਨਾਂ ਨੇ ਸਾਨੂੰ ਇਹ ਕਹਿਤਾ ਵੀ ਅਸੀਂ ਦੋਸ਼ੀਆਂ ਦੀ 751 ਕਰਵਾਤੀ ਹੈ, ਜਦੋਂ ਕਿ ਸਰ ਇਹ ਸਾਡੀ ਫਸਲ ਚੋਰੀ ਹੋਈ ਸੀ ਜੀ ਝੋਨੇ ਦੀ, ਉਹ ਚੋਰੀ ਦਾ ਪਰਚਾ ਬਣਦਾ ਸੀ। ਫਿਰ ਉਹਨਾਂ ਨੇ ਕਬਜ਼ੇ ਨਾਲ ਦਿੱਤਾ, ਧੱਕੇ ਨਾਲ ਵੜਨ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਤੇ ਪਰਚਾ ਕੱਟਣਾ ਬਣਦਾ ਸੀ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। ਉਲਟਾ ਸਾਨੂੰ ਸਿਰਫ ਇੰਨਾ ਆਸ਼ਵਾਸਨ ਦਿੱਤਾ ਹੈ, ਕਹਿੰਦੇ 751 ਦੀ ਅਸੀਂ ਪਰਚਾ ਕੱਟਤਾ ਹੈ 751 ਦਾ, ਉਸ ਮੁਤਾਬਕ ਕਾਰਵਾਈ ਕਰਾਂਗੇ।
ਹੁਣ ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਮੰਗ ਕੀ ਕਰਦੇ ਹੋ?
ਸਰ, ਅਸੀਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਹੱਕ ਦੀ ਰੱਖਿਆ ਕੀਤੀ ਜਾਵੇ, ਸਾਡੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ, ਕਿਉਂ ਕੁਛ ਭੂ ਮਾਫੀਆ ਹੈਗੇ ਜੀ, ਉਹ ਮਿਲ ਕੇ ਸਾਨੂੰ ਮਤਲਬ ਨਾ ਸਾਡੀ ਜ਼ਮੀਨ ਹੜੱਪਣਾ ਚਾਹੁੰਦੇ ਆ ਸਰ।